ਹਲੇ ਭਾਬੀ ਚਾਹ।
ਮੈਂ ਨਹੀਂ ਪੀਣੀ ਵੀਰਪਾਲ।
ਲੈ ਭਾਬੀ, ਪੀ ਲਾ ਨਾ ਥੋੜੀ ਜਿਹੀ, ਮੈਂ ਤਾਂ ਆਪਣੇ ਦੋਨਾਂ ਵਾਸਤੇ ਬਣਾਈ ਆ ਚਾਹ, ਲੈ ਫੜ।
ਮੈਂ ਨਹੀਂ ਪੀਣੀ, ਤੈਨੂੰ ਕਹਿ ਤਾ ਨਾ।
ਭਾਬੀ ਕਿਉਂ ਨਹੀਂ ਪੀਣੀ? ਨਾਲੇ ਤੂੰ ਤਾਂ ਸਾਰਿਆਂ ਨਾਲੋਂ ਵੱਧ ਚਾਹ ਪੀਨੀ ਆ, ਅੱਜ ਕਹਿੰਦੀ ਮੈਂ ਚਾਹ ਨਹੀਂ ਪੀਣੀ, ਕੀ ਹੋ ਗਿਆ? ਹਜੇ ਵੀ ਗੁੱਸੇ ਆ ਨਾ ਮੇਰੇ ਨਾਲ?
ਮੈਂ ਤੇਰੇ ਹੱਥੋਂ ਬਸ ਚਾਹ ਹੀ ਨਹੀਂ ਪੀਣੀ।
ਲੈ ਭਾਬੀ, ਐਡਾ ਵੀ ਕਾਹਦਾ ਗੁੱਸਾ? ਨਾਲੇ ਮੈਂ ਸੱਚੀ ਕਹਿੰਦੀ ਹਾਂ, ਤੈਨੂੰ ਭੁਲੇਖਾ ਪਿਆ ਸੀਗਾ, ਉਹ ਮੈਂ ਨਹੀਂ ਸੀਗੀ।
ਹਜੇ ਹਟੀ ਨਾ ਸਫਾਈਆਂ ਦੇਣੋਂ ਹਨਾ, ਮੈਨੂੰ ਪਤਾ ਨਹੀਂ ਤੂੰ ਕੌਣ ਸੀਗਾ ਵੀਰਪਾਲ। ਫਿਰ ਉਹੀ ਗੱਲ ਤੇਰੀ ਮੁੜ ਮੁੜ, ਫੇਰ ਉਹੀ ਝੂਠ, ਫੇਰ ਉਹੀ ਝੂਠ, ਉਹੀ ਮੇਰਾ ਬਲੱਡ ਵਧਾਵੇਂਗੀ ਐਵੇਂ।
ਚੱਲ ਕੋਈ ਨਹੀਂ ਭਾਬੀ, ਜਿਹੜੀ ਗੱਲ ਹੋਈ ਹੁਣ ਉਹਨੂੰ ਬਾਰ-ਬਾਰ ਦੁਹਰਾਏ 'ਚ ਕੀ ਫਾਇਦਾ, ਜੋ ਹੋਣਾ ਸੀ ਹੋ ਗਿਆ। ਆ ਲੈ ਚਾਹ ਪੀ ਲੈ।
ਦਰਾਈ 'ਚ ਫਾਇਦਾ ਕਿਉਂ ਨਹੀਂ? ਮੈਂ ਤਾਂ ਲੋਕਾਂ ਕੋਲੇ ਹਾਮੀਆਂ ਭਰਦੀ ਸੀ ਵੀ ਸਾਡੀ ਕੁੜੀ ਐਡੀ ਸਿਆਣੀ ਆ, ਹੈਂ ਤੂੰ ਫਿਰ ਤੇ ਮੂੰਹ ਤੇ ਕਾਲਸ ਲਵਾਉਂਦੀ ਮੇਰੇ।
ਭਾਬੀ ਮੈਂ ਅੱਜ ਵੀ ਸਿਆਣੀ ਆ, ਠੀਕ ਆ? ਨਾਲੇ ਮੈਂ ਕੋਈ ਕਾਲਸ ਨਹੀਂ ਲਵਾਈ ਤੇਰੇ ਮੂੰਹ ਤੇ।
ਤੂੰ ਕਦੋਂ ਕਹੇਂਗੀ ਵੀ ਮੈਂ ਗਲਤ ਆ? ਨਾ ਮੈਂ ਤੇਰੀ ਚਾਹ ਫੜ ਕੇ ਕਿਵੇਂ ਪੀ ਲਾਂ? ਮੈਨੂੰ ਤੇਰੇ ਤੇ ਕੀ ਭਰੋਸਾ ਵੀ ਤੂੰ ਮੈਨੂੰ ਚਾਹ ਸਹੀ ਦੇਵੇਂਗੀ? ਤੇਰਾ ਕੀ ਪਤਾ ਮੈਨੂੰ ਕੁਛ ਪਾ ਕੇ ਦੇ ਦੇ ਵੀ ਇਹਨੂੰ ਪਤਾ ਲੱਗ ਗਿਆ।
ਲੈ ਭਾਬੀ, ਇਹੋ ਜਿਹੀ ਕੀ ਗੱਲਾਂ ਕਰੀ ਜਾਂਦੀ ਆ ਤੂੰ? ਆਹ ਕਿਹੋ ਜਿਹੀ ਗੱਲ ਹੋਈ ਆ ਕਿ ਕੁਛ ਪਾ ਕੇ ਦੇ ਦੇਂਗੀ? ਐਡੀ ਵੀ ਨਹੀਂ ਮਾੜੀ ਮੈਂ। ਪੀ ਲੈ ਚਾਹ, ਲੈ ਆ ਚਾਹ ਲੈ ਲੈ ਜੇ ਤੈਨੂੰ ਐਂ ਲੱਗਦਾ।
ਮੈਂ ਤੈਨੂੰ ਕਹਿ ਤਾ ਨਾ, ਮੈਂ ਤੇਰੇ ਹੱਥੋਂ ਕੋਈ ਚਾਹ ਨਹੀਂ ਪੀਣੀ, ਜੇ ਪੀਣੀ ਹੋ ਮੇਰੇ ਹੱਥ ਟੁੱਟੇ ਨੇ, ਮੈਂ ਆਪ ਬਣਾ ਕੇ ਪੀ ਲੂੰ। ਤੂੰ ਆ ਜੂਗੀ ਦਿਮਾਗ ਖਾਣ ਮੇਰਾ।
ਚਲ ਕੋਈ ਨਹੀਂ ਭਾਬੀ, ਮਰਜ਼ੀ ਆ ਤੇਰੀ, ਨਹੀਂ ਚਾਹ ਪੀਣੀ ਤਾਂ। ਪਰ ਮੈਂ ਨਾ ਤੈਨੂੰ ਐਂ ਕਹਿੰਦੀ ਸੀਗੀ ਵੀ ਨਾ ਐਵੇਂ ਜਲੂਸ ਕੱਢੇ ਦਾ ਕੋਈ ਫਾਇਦਾ ਨਹੀਂ ਹੈਗਾ। ਨਾਲੇ ਤੂੰ ਬਾਈ ਨੂੰ ਕਹਿ ਕੇ ਦੇਖ ਹੀ ਲਿਆ ਸੀਗਾ, ਬਾਈ ਨੇ ਕਰਿਆ ਯਕੀਨ? ਜਦੋਂ ਬਾਈ ਨੂੰ ਪਤਾ ਹੀ ਆ ਵੀ ਮੈਂ ਨਹੀਂ ਹੈਗੀ ਇਹੋ ਜਿਹੀ, ਤੇ ਭਾਬੀ ਤੂੰ ਵੀ ਮੰਨ ਜਾ, ਤੈਨੂੰ ਕੀ ਹਰਜ ਆ ਮੰਨਣ 'ਚ?
ਨਾ ਜਲੂਸ ਮੈਂ ਕੱਢਦੀ ਆ ਕਿ ਤੂੰ ਕੱਢਿਆ ਜਲੂਸ? ਜਲੂਸ ਤਾਂ ਤੂੰ ਕੱਢ ਰੱਖਿਆ ਸਾਡਾ।
ਭਾਬੀ ਮੈਂ ਕੋਈ ਜਲੂਸ ਨਹੀਂ ਕੱਢਿਆ। ਬਾਕੀ ਠੀਕ ਆ, ਚੱਲ ਜੇ ਤੈਨੂੰ ਐਂ ਲੱਗਦਾ ਨਾ ਮੈਂ ਸਫਾਈਆਂ ਦਿੰਦੀ ਆ, ਮੈਂ ਕੁਛ ਨਹੀਂ ਕਹੂੰਗੀ ਅੱਜ ਤੋਂ ਬਾਅਦ। ਕਹਿ ਲਾ ਜਿਹੜਾ ਕੁਛ ਕਹਿਣਾ, ਲੈ ਜਾ ਚਾਹ।
ਲੈ ਜਾ, ਮੈਂ ਨਹੀਂ ਪੀਣੀ। ਆ ਗਈ ਮੇਰੇ ਕੋਲ ਸਫਾਈਆਂ ਦੇ, ਹਜੇ ਕੀ ਹਟਦੀ ਹੈ ਝੂਠ ਮਾਰਨ। ਚੱਲ ਬੰਦੇ ਨੇ ਗਲਤੀ ਕਰ ਲਈ, ਗਲਤੀ ਮੰਨ ਤਾਂ ਲਵੇ, ਐਂ ਤਾਂ ਕਹਦੇ ਵੀ ਚੱਲ ਮੈਂ ਨਹੀਂ ਗਲਤੀ ਕੀਤੀ। ਹਜੇ ਵੀ ਲੁਕੋ ਰੱਖਦੀ ਹੈਗੀ ਮੈਥੋਂ। ਆਹ ਕੌਣ ਆ? ਸਕੂਟਰੀ ਜਿਹੀ ਤਾਂ ਮੈਨੂੰ ਅੱਗੇ ਹੀ ਲੱਗਦੀ ਹੈ। ਕੀ ਕਰਨ ਆਉਂਦਾ ਇੱਥੇ ਰੋਜ਼? ਕਿਹਨੂੰ ਦੇਖਦਾ ਏ? ਪੁੱਛ ਕੇ ਨਾ ਦੇਖਾਂ ਉਹਨੂੰ ਮੈਂ ਵੀ ਤੂੰ ਹੈ ਕੌਣ ਆ ਭਾਈ, ਤੂੰ ਖੜ ਕੇ ਕਰਦਾ ਕੀ ਹੁੰਨਾ ਤੂੰ? ਚੱਲ ਦੇਖਦੀ ਹਾਂ, ਉੱਥੇ ਆਉਣੀ ਆ।
ਕੀ ਗੱਲ ਬਾਈ, ਇੱਥੇ ਖੜਾ ਸੀਗਾ?
ਕੁਝ ਨਹੀਂ ਬਾਈ, ਮੈਂ ਤਾਂ ਉਡੀਕਦਾ ਸੀ ਕਿਸੇ ਨੂੰ।
ਕਿਹਨੂੰ ਉਡੀਕਦਾ ਸੀ?
ਉਹ ਮੁੰਡਾ ਆਉਂਦਾ, ਉਹਨਾਂ ਤੋਂ ਪੈਸੇ ਲੈਣੇ ਆ, ਉਹ ਗੁਆਂਢੀਆਂ ਤੋਂ, ਦੁੱਧ ਵਾਲਿਆਂ ਤੋਂ, ਤੇ ਉਹ ਫੜਾਉਣ ਆਉਂਦਾ।
ਮੈਂ ਵੀ ਆਖਿਆ, ਮੈਂ ਇੱਕ ਦਿਨ ਬਾਈ ਪਹਿਲਾਂ ਵੀ ਖੜਾ ਸੀ, ਅੱਜ ਫੇਰ ਮੈਂ ਕਿਹਾ ਚੱਲ ਮੈਂ ਪੁੱਛ ਹੀ ਲੈਣੀ ਆ ਵੀ ਕੋਈ ਕੀ ਇਹ ਕੰਮ ਹੋਵੇ।
ਨਾ ਨਾ ਬਾਈ, ਮੈਂ ਤਾਂ ਉਹ ਮੁੰਡੇ ਨੂੰ ਉਡੀਕਦਾ ਸੀਗਾ।
ਫਿਰ ਬਈ ਮਾੜਾ ਜਿਹਾ ਅੱਗੇ ਪਿੱਛੇ ਕਰ ਲਿਆ ਕਰ ਚੰਗਾ, ਫਿਰ ਸਾਨੂੰ ਕਈ ਵਾਰ ਭੁਲੇਖਾ ਲੱਗ ਜਾਂਦਾ ਵੀ ਕੀ ਇਹ ਕੋਈ ਸਾਡੇ ਨਾਲ ਆਇਆ ਹੋਵੇ।
ਕੋਈ ਨਹੀਂ ਬਾਈ, ਕੋਈ ਕਰ ਲਿਆ ਕਰਾਂ। ਲੈ ਯਾਰ, ਮੈਨੂੰ ਤਾਂ ਲੱਗਦਾ ਸ਼ੱਕ ਹੋਣ ਲੱਗ ਗਿਆ ਮਿੱਤਰਾ ਇਹਨਾਂ ਨੂੰ। ਕਿੱਥੇ ਖੜਿਆ ਕਰੀਏ? ਉੱਥੇ ਖੜਦੇ ਹਾਂ, ਸ਼ੱਕ ਤਾਂ ਇਹਨਾਂ ਨੂੰ ਹੋ ਗਿਆ। ਗਾਂਹ ਗੂੰਹ ਖੜਿਆ ਕਰਾਂਗੇ ਯਾਰ। ਉਹ ਵੀ ਨਾ ਛੇਤੀ ਛੇਤੀ ਆਵੇ, ਮੈਂ ਉਡੀਕੀ ਜਾਂਦਾ ਰਹਿਣਾ, ਘੰਟਾ ਹੋ ਲਾ ਦਿੰਦੀ ਹੈ ਵੀ ਤੂੰ ਆ ਜਾ, ਹਾਰਨ ਮਾਰੀ ਜਾਂਦਾ ਗਾ, ਹਾਰਨ ਸੁਣ ਕੇ ਆ ਜੇ ਬੰਦਾ। ਅਕਲ ਹੀ ਨਹੀਂ ਯਾਰ ਉਹਨੂੰ ਵੀ। ਫਿਰ ਕਹੂ ਮੇਰਾ ਕੰਮ ਕਰਤਾ, ਕੀ ਦੱਸ ਮੈਂ ਕੀ ਕੰਮ ਕਰਾਂ ਉਹਦਾ। ਹੋਰ ਯਾਰ।
ਕਿੱਧਰੋਂ ਆਈ ਵੀਰਪਾਲ?
ਭਾਬੀ, ਮੈਂ ਤਾਂ ਕੋਠੇ ਤੇ ਗਈ ਸੀ।
ਨਾ ਕੋਠੇ ਤੇ ਕੀ ਕਰਦੀ ਸੀ ਤੂੰ ਇੰਨੀ ਗਰਮੀ 'ਚ?
ਕੋਠੇ ਤੇ? ਭਾਬੀ, ਮੈਂ ਤਾਂ ਊਈਂ ਵਗ ਗਈ, ਐਂ ਜੇ ਦੇਖਣ, ਮੈਂ ਕਿਹਾ ਆਪਣੀ ਛੱਤ ਤੇ ਘਾਹ ਤਾਂ ਨਹੀਂ ਹੋਇਆ ਪਿਆ।
ਊਂ ਤਾਂ ਕਾਹਨੂੰ ਬਾਗੀ ਵੀਰਪਾਲ, ਤੂੰ ਬੈਬਤਾਂ ਕਰਨੋਂ ਹਟ ਜਾ, ਤੂੰ ਹਟ ਜਾ ਤੂੰ।
ਲੈ ਭਾਬੀ, ਮੈਂ ਕੀ ਵਹਿਬਤਾਂ ਕਰਾਂਗਾ, ਤੂੰ ਤਾਂ ਬਹਾਨੇ ਹੀ ਬਣਾਉਣੀ ਰਹਿੰਦੀ ਆਂ, ਐਵੇਂ ਮੈਨੂੰ ਬੋਲਣ ਦੇ ਬਹਾਨੇ ਭਾਲਦੀ ਆਂ। ਨਾਲੇ ਫੇਰ ਕੀ ਹੋ ਗਿਆ, ਕੋਠੇ ਤੇ ਹੀ ਗਈ ਆਂ, ਕਿਤੇ ਬਾਹਰ ਥੋੜੀ ਗਈ ਆਂ ਮੈਂ।
ਮੈਂ ਫਿਰ ਇੰਨੀ ਧੁੱਪ 'ਚ ਕੋਠੇ ਤੇ ਹੁਣ ਜਾਣਾ ਸੀਗਾ? ਮੈਂ ਸਾਰੇ ਤੇਰੇ ਚਲਾਕੀਆਂ ਵੀਰਪਾਲ ਜਾਣਦੇ, ਤੂੰ ਨਾ ਝੂਠ ਬੋਲ ਮੇਰੇ ਕੋਲ। ਤੂੰ ਟੇਕ ਕੇ ਬਹਿ ਜਾ, ਕਿਉਂ ਲੱਤ ਤੜਵਾਉਣੀ ਆ ਤੂੰ ਆਪਦੇ ਵੀਰੇ ਤੋਂ?
ਭਾਬੀ, ਕੀ ਆ, ਹਰੇਕ ਗੱਲ ਦਾ ਨਾ ਗਲਤ ਮਤਲਬ ਨਾ ਕੱਢਿਆ ਕਰ। ਜੇ ਮੈਂ ਕੋਠੇ ਤੇ ਗਈ ਸੀ, ਫਿਰ ਇਹ 'ਚ ਕੀ ਆ? ਕੋਠੇ ਤੇ ਗਈ ਸੀ ਬਸ ਮੈਂ ਆ ਗਈ, ਇਹ 'ਚ ਕੀ ਗੱਲ ਆ? ਉੱਥੇ ਕਿਹੜਾ ਕਹਾਂ ਕੋਈ ਕੁਛ ਪਿਆ ਗਾ ਵੀ ਮੈਂ ਖਾ ਗਈ ਹੂੰ ਜਾਂ ਕੁਛ ਚੱਕ ਕੇ ਲੈ ਆਈ। ਹੋਰ ਹੀ ਗੱਲਾਂ ਕਰੀ ਜਾਂਦੀ ਰਹਿੰਦੀ ਆ ਭਾਬੀ ਤੂੰ।
ਕੋਠੇ ਤੇ ਚੜ੍ਹ ਕੇ ਨਾ ਉਹ ਦੂਰ ਤੱਕ ਦਿੰਦੀ ਆ ਸਾਰੀ। ਹਾਲਾਂਕਿ ਇਹਦੀ ਕੁੜੀ ਸਿੱਖ ਦੁਪਹਿਰੇ ਪਤਾ ਨਹੀਂ ਕੀ ਕੋਠਿਆਂ ਤੇ ਕਰਦੀ ਆ। ਤੂੰ ਬਣ ਜਾ ਸਿਆਣੀ।
ਤੇ ਫੇਰ ਕੀ ਹੁੰਦਾ ਭਾਬੀ, ਤੁਸੀਂ ਸਾਰੀ ਉਮਰ ਨਾ ਤੁਸੀਂ ਤਾਂ ਲੋਕਾਂ ਬਾਰੇ ਹੀ ਸੋਚਦੇ ਰਹੋਗੇ, ਲੋਕਾਂ ਦੇ ਲੇਖੇ ਹੀ ਲਾਤੀ ਆਪਦੀ ਸਾਰੀ ਜ਼ਿੰਦਗੀ ਤੁਸੀਂ ਤਾਂ। ਕਹਿੰਦਾ ਜੋ ਕੋਈ ਕਹੀ ਜਾਣ ਤੇ ਫੇਰ ਕੀ ਹੋਗਾ, ਹੁਣ ਆਪਦੀ ਛੱਤ ਤੇ ਵੀ ਨਹੀਂ ਜਾ ਸਕਦੇ?
ਅਸੀਂ ਲੋਕਾਂ ਬਾਰੇ ਸੋਚਦੇ ਨਹੀਂ ਸੀ, ਤੂੰ ਮਜਬੂਰ ਕਰਤਾ ਸੋਚਣ ਨੂੰ।
ਉਹ ਚੰਗਾ ਭਾਬੀ, ਐਵੇਂ ਨਾ ਨਾਲੇ ਫਾਲਤੂ ਬੋਲੀ ਜਾ ਕਰ। ਤੇਰੀਆਂ ਹਾਂ ਗੱਲਾਂ ਕਰਕੇ ਨਾ ਮੈਨੂੰ ਮੂਹਰੇ ਬੋਲਣ ਲਾ ਲੇਂਗੀ ਤੂੰ, ਫੇਰ ਕਹੇਂਗੀ ਮੈਨੂੰ ਐਂ ਬੋਲਦੀ ਹੈ।
ਮੈਂ ਬੋਲਣ ਲਾਉਣੀ ਆ ਕਿ ਤੂੰ ਆਪਦੇ ਆਪ ਬੋਲਦੀ ਆ? ਪਹਿਲਾਂ ਮੈਂ ਤੈਨੂੰ ਕਿੰਨਾ ਕੁ ਝਿੜਕਦੀ ਸੀ ਵੀਰਪਾਲ, ਕਿੰਨੇ ਵਾਰੀ ਤੂੰ ਆਈ ਆ। ਹੁਣ ਜੇ ਮੈਨੂੰ ਤੇਰੇ 'ਚ ਕਮੀ ਲੱਗਦੀ ਆ ਕੋਈ, ਤੈਨੂੰ ਫੇਰ ਹੀ ਝਿੜਕਦੀ ਆ ਮੈਂ।
ਭਾਬੀ, ਕਮੀ ਤੈਨੂੰ ਮੈਂ ਦੱਸਾਂ ਕੀ ਆ? ਤੈਨੂੰ ਆਏ ਆ ਵੀ ਅੱਗੇ ਤਾਂ ਇਹ ਮਿਲਣ ਆਉਂਦੀ ਸੀ, ਆ ਹੁਣ ਇਹ ਲੜ ਕੇ ਆ ਗਈ, ਵੀ ਕਿਤੇ ਇੱਥੇ ਹੀ ਨਾ ਪੱਕੀ ਰਹਿ ਪਏ। ਨਹੀਂ ਰਹਿੰਦੀ, ਮੈਂ ਵਗ ਜੂੰਗੀ, ਠੀਕ ਆ?
ਵੀਰਪਾਲ, ਮੈਨੂੰ ਤੇਰੇ ਰਹਿਣ ਤੋਂ ਨਹੀਂ ਪ੍ਰੋਬਲਮ ਹੈਗੀ, ਜਿਹੜੀ ਹੈਗੀ ਆ ਬਸ ਉਹੀ ਆ, ਉਹ ਤੂੰ ਆਪੇ ਸਮਝਦੀ ਆ।
ਹਾਂ ਬਸ ਉਹੀ ਆ, ਉਹੀ ਪ੍ਰੋਬਲਮ ਆ ਤੈਨੂੰ ਵੀ ਕਿਤੇ ਹੁਣ ਪੱਕੀ ਨਾ ਰਹਿ ਪਏ ਇੱਥੇ, ਵੀ ਜਾਵੇ ਹੀ ਨਾ ਕਿਤੇ। ਸੌਰੀ, ਮੈਂ ਤੈਨੂੰ ਕਹਿ ਤਾਂ ਵਗ ਜੂੰਗੀ, ਬਾਕੀ ਜੇ ਉਹ ਚੱਜ ਦੇ ਹੋਣ ਤਾਂ ਮੈਂ ਇੱਥੇ ਕੀ ਲੈਣਾ ਵਾ?
ਆਹੋ ਜਾਏਂਗੀ।
ਲੋੜ ਹੀ ਨਾ ਪਵੇ ਮੈਨੂੰ ਇੱਥੇ ਆਉਣ ਦੀ।
ਮੈਨੂੰ ਪਤੀ ਆ ਹੁਣ ਤੂੰ ਕਿਹਦੇ ਨਾਲ ਜਾਏਂਗੀ, ਉੱਥੇ ਤਾਂ ਹੁਣ ਤਾਂ ਜਾਣੇ ਨਹੀਂ। ਹੋਰ ਜਿਹੜੇ ਤੂੰ ਭਾਲਦੀ ਫਿਰਦੀ ਆ ਨਵੇਂ।
ਭਾਬੀ, ਪਰਾਂ ਨੂੰ ਮੂੰਹ ਕਰਕੇ ਨਾ ਬੁੜਬੁੜ ਨਾ ਕਰਿਆ ਕਰ, ਜੋ ਵੀ ਗੱਲ ਕਹਿਣੀ ਮੇਰੇ ਮੂੰਹ ਤੇ ਕਿਹਾ ਕਰ।
ਮੂੰਹ ਤੇ ਕਹੀ ਜਾਨੀ ਆ।
ਮੈਨੂੰ ਨਹੀਂ ਸੁਣਿਆ ਕੀ ਕਿਹਾ ਤੇ ਮੈਂ ਸੁਣਨਾ ਵੀ ਨਹੀਂ ਚਾਹੁੰਦੀ। ਤੇਰੇ ਨਾਲ ਕੌਣ ਮੱਥਾ ਮਾਰੇ।
ਜਾ ਜਾ ਕੇ ਕੰਮ ਕਰ ਲੈ, ਲੱਗ ਗਈ ਮੇਰੇ ਨਾਲ ਬੋਲਣ, ਨਾ ਦੇਖੇ ਵੀ ਮੇਰੀ ਭਰਜਾਈ ਲੱਗਦੀ ਆ ਇਹ।
ਕੰਮ ਹੀ ਕਰਨ ਲੱਗੀ ਸੀ ਮੈਂ, ਮੂਹਰੇ ਆ ਕੇ ਲੜਨ ਲੱਗ ਗਈ ਤੂੰ ਮੈਨੂੰ।
ਫਿਰ ਮੈਂ ਤੈਨੂੰ ਐਂ ਪੁੱਛਿਆ, ਤੂੰ ਸਿੱਖ ਤੇ ਪਹਿਰੇ ਕਰਦੀ ਕੀ ਫਿਰਦੀ ਹੈਗੀ?
ਤੇ ਜ਼ਰੂਰੀ ਥੋੜੀ ਹੁੰਦਾ ਜੇ ਕੋਈ ਕੰਮ ਹੁੰਦਾ ਬੰਦਾ ਫੇਰ ਹੀ ਜਾਂਦਾ। ਭਾਬੀ, ਹੱਦ ਆ ਤੇਰੇ ਵਾਲੀ।
ਹੱਦ ਦਾ ਆਪੇ ਹੈਗੀ, ਤੈਨੂੰ ਦਿੰਨੀ ਆ ਨਾ ਮੱਤਾਂ, ਤਾਂ ਉਹ ਤਾਂ ਛਿੱਤਰ ਖਾਂਦੀ ਸੀ ਬਗਾਨੇ ਪੁੱਤ ਤੋਂ। ਹਜੇ ਸਾਨੂੰ ਐ ਸੀ ਖਣੀ ਉਹ ਮਾੜਾ, ਉਹ ਨਹੀਂ ਮਾੜਾ, ਸਾਨੂੰ ਹੁਣ ਪਤਾ ਲੱਗਿਆ ਵੀ ਤੂੰ ਹੀ ਮਾੜੀ ਆ, ਅਸੀਂ ਉਹੀ ਬਗਾਨੇ ਪੁੱਤ ਨੂੰ ਮਾੜਾ ਕਹੀਏ। ਕੋਈ ਨਾ, ਅੱਜ ਇਹਨੂੰ ਆਉਣ ਦੇ, ਦੱਸੂਗੀ ਵੀ ਮੈਥੋਂ ਹੀ ਤੇਰੇ ਭੈਣਾਂ ਦੇ ਬੜਕ ਰੱਖੀ ਜਾਂਦੀ, ਕਦੇ ਕਿੱਧਰ ਟੱਪ ਜਾਂਦੀ, ਕਦੇ ਕਿੱਧਰ ਟੱਪ ਜਾਂਦੀ ਆ। ਮੈਂ ਦੱਸ ਕੀ ਕਰਾਂ, ਕੰਮ ਕਰਾਂਗੇ ਇਹਦੇ ਘਰੇ ਨਿਗਾਹ ਰੱਖਾਂ ਮੈਂ? ਇਹ ਲਹੂ ਪੀਤਾ ਗਾ।
ਕਿਵੇਂ ਇਕੱਲੀ ਬੋਲੀ ਜਾਨੀ ਹੈਗੀ?
ਮੈਨੂੰ ਤਾਂ ਤੇਰੀ ਭੈਣ ਨੇ ਤਪਾ ਰੱਖਿਆ ਗਾ।
ਕਿਉਂ, ਮੇਰੀ ਭੈਣ ਤੈਨੂੰ ਹੀ ਕਹਿੰਦੀ ਐ?
ਦੱਸਿਆ ਤੇ ਪਹਿਲੇ ਕੋਠੇ ਤੇ ਚੜੀ ਫਿਰਦੇ ਆ ਬਿਨਾਂ ਕੰਮ ਤੋਂ, ਕਰਦੀ ਕੀ ਆ ਉਹ ਕੋਠੇ ਤੇ?
ਤੂੰ ਕੱਪੜਾ ਲੀੜਾ ਲਾਉਣ ਗਈ ਹੋਣੀ ਐ।
ਮੈਨੂੰ ਐ ਨੀ ਸਮਝ ਆਉਂਦੀ ਕੋਠੇ ਤੇ ਕਿਹੜਾ ਕੱਪੜਾ ਲੀੜਾ ਪਾਇਆ, ਤਾਰ ਤਾਂ ਥੱਲੇ ਬੰਨੀ ਹੋਈ ਆ ਕੱਪੜਿਆਂ ਦੀ।
ਉਹ ਸੁੱਕਣਾ ਪਾ ਤਾਂ ਹੋਣਾ ਕਈ ਵਾਰੀ ਇੱਧਰ ਤਾਰ ਡੁੱਗੀ ਪਈ ਹੁੰਦੀ ਹੈਗੀ ਸਵੇਰੇ।
ਫੇਰ ਤੇਰੀ ਉਹੀ ਗੱਲ, ਕੋਠੇ ਤੇ ਪਾਊਗੀ ਕਿੱਥੇ ਕੱਪੜੇ ਤਾਰ?
ਯਾਰ ਕਮਾਲ ਹੋ ਗਈ, ਹੁਣ ਤੂੰ ਕਹਿਣਾ ਕੀ ਚਾਹੁੰਦੀ ਐ ਮੇਰੀ ਭੈਣ ਬਾਰੇ?
ਫਿਰ ਮੈਥੋਂ ਹੀ ਤੇਰੀ ਭੈਣਾਂ ਦੇ ਬੜਕਾ ਰਹਿੰਦੀਆਂ, ਕਦੇ ਤਾਂ ਉਹ ਬਾਹਰ ਤੇ ਖੜ ਜਾਂਦੀ ਆ, ਕਦੇ ਕੋਠੇ ਤੇ ਚੜ ਜਾਂਦੀ ਆ। ਮੈਂ ਤਾਂ ਕੰਮ ਕਰਾਂ।
ਤੇ ਫਿਰ ਜਦੋਂ ਆਪਦਾ ਘਰ ਆ ਤਾਂ ਚੜ ਕੇ ਥੱਲੇ ਉਤਰ ਕੇ ਫਿਰ ਕੀ ਹੁੰਦਾ ਗਾ? ਐਵੇਂ ਤੂੰ ਗਾਹਾਂ ਹੀ ਗਾਹਾਂ ਦੀ ਗਾਹਾਂ ਵਧੀ ਜਾਨੀ ਐ।
ਤੂੰ ਮੇਰੀ ਗੱਲ ਨੂੰ ਸਮਝ ਲਿਆ ਕਰ।
ਸਮਝ ਲਿਆ ਮੈਂ ਤੇਰੀ ਗੱਲ ਨੂੰ, ਫਿਰ ਆਪਦਾ ਕੋਠਾ ਫਿਰ ਕੀ ਹੋ ਗਿਆ ਜੇ ਗੇੜਾ ਦੇ ਦਿੰਦਾ।
ਫਿਰ ਬਿਨ ਕੰਮ ਤੋਂ ਕੋਠੇ ਤੇ ਕੀ ਕਰਦੇ ਆ? ਦੂਰ ਖੜੀ ਦੀ ਹੈ ਕੋਠੇ ਤੇ, ਮੈਂ ਦੇਖਣ ਵਾਲਾ ਕੀ ਕਹੂਗਾ?
ਉਹ ਕੋਈ ਕੱਪੜਾ ਲੀੜਾ ਪਾਉਣ ਗਈ ਹੋਣੀ ਐ। ਯਾਰ ਹੱਦ ਹੋ ਗਈ ਤੇਰੇ ਵਾਲੀ, ਤੂੰ ਹੀ ਆ ਕੇ ਖੇਤੋਂ ਆ ਕੇ ਘਰੇ 10 ਮਿੰਟ ਬਹਿਨੇ ਆ, ਤੂੰ ਆਉਣ ਸਾਰ ਚਾਹ ਤਾਂ ਕੀ ਪਾਣੀ ਧਾਣੀ ਦਾ ਕੀ ਪੁੱਛਣਾ ਸੀ, ਹੋਰ ਭਾਸ਼ਣ ਦੇਣ ਲੱਗ ਗਈ। ਊਂ ਤੂੰ ਛਿੱਤਰ ਖਾਣ ਵਾਲੀਆਂ ਗੱਲਾਂ।
ਭਾਸ਼ਣ ਨਹੀਂ ਮੈਂ ਜੇ ਛਿੱਤਰ ਊਂ ਹੀ ਲਾਉਣੇ ਆ ਤਾਂ ਲਾ ਲਾ। ਮੇਰੀ ਗੱਲ ਸੁਣ, ਜੇ ਮੈਨੂੰ ਉਹਦੀ ਟੈਨਸ਼ਨ ਆ ਕੋਈ, ਮੈਂ ਫੇਰ ਹੀ ਉਹਦੀ ਨਿਗਾਹ ਰੱਖਦੀ ਆ। ਅੱਗੇ ਕਿੰਨੇ ਕੁ ਉਹਨੂੰ ਮੈਂ ਮਾੜਾ ਕਹਿੰਦੀ ਸੀਗੀ।
ਕੀ ਟੈਨਸ਼ਨ ਹੈਗੀ? ਐਂ ਕੋਈ ਉਹ ਐਂ ਕਮਲੀ ਥੋੜੀ ਤੁਰੀ ਫਿਰਦੀ ਐ।
ਆਹੋ, ਤੈਨੂੰ ਆਪਦੀ ਭੈਣ ਕਾਹਨੂੰ ਕੰਮ ਲੱਗਦਾ, ਤੈਨੂੰ ਤਾਂ ਸਾਰੀ ਮੇਰੇ ਤੇ ਗਲਤੀ ਲੱਗਦੀ ਆ। ਪਤਾ ਤੈਨੂੰ ਉਹਦੇ ਲੱਗੂਗਾ ਨਾ ਜਿੱਦੇ ਮੂੰਹ ਕਾਲਸ ਕਰਵਾਤੀ। ਤੇਰੀਆਂ ਗੱਲਾਂ 'ਚ ਨਾ ਮੈਥੋਂ ਨਹੀਂ ਜੀਤਾ ਜਾਂਦਾ। ਮੇਰੀ ਗੱਲ ਇੱਕ ਸੁਣ ਲੈ, ਜਾਂ ਤਾਂ ਉਹਨੂੰ ਤੋਰ ਤੇ ਜਾਂ ਫਿਰ ਮੈਂ ਆਪਦੇ ਪੇਕੀ ਜਾਂਦੀ ਹਾਂ।
ਤੂੰ ਬਿੰਦ ਨੂੰ ਗਈ ਹੁਣੀ ਜਾ ਯਾਰ।
ਨਾ ਮੈਂ ਕਿਉਂ ਜਾਵਾਂ?
ਹੋਰ ਹੁਣ ਤੂੰ ਕਹੀ ਤਾਂ ਨੇ ਪੇਕੀਆਂ ਜਾ ਉੱਡ ਜਾ, ਮੈਂ ਛੱਡਿਆ ਆਉਣਾ ਗਾ।
ਹਾਂ, ਇਹੀ ਗੱਲਾਂ ਤਾਂ ਤੂੰ ਭਾਲ ਦਾਂਗਾ ਵੀ ਹੁਣ ਮੇਰੀ ਭੈਣ ਆ ਗਈ ਪਕਾ ਕੇ ਦੇਣ ਨੂੰ।
ਹੋਰ ਫਿਰ ਹੁਣ ਤੂੰ ਆਪ ਹੀ ਗਾਹਾਂ ਦਾ ਉਹ ਕਰੀ ਜਾਨੀ ਹੈਗੀ, ਗੱਲ ਹੈ ਕੋਈ ਇਹ?
ਜੇ ਕੋਈ ਗੱਲ ਆ ਮੈਂ ਫੇਰ ਹੀ ਸਮਝਾਉਣੀ ਆ ਤੈਨੂੰ ਬਾਰ-ਬਾਰ, ਨਹੀਂ ਮੇਰਾ ਕੋਈ ਦਿਮਾਗ ਨਹੀਂ ਭਾਵੇਂ ਹੈਗਾ। ਉਹ ਵੀ ਇਸ ਘਰ ਦੀ ਕੁੜੀ ਆ, ਮੈਂ ਉਹਦੇ ਗੱਲਾਂ ਬਣਾਉਣ ਨੂੰ ਮੇਰਾ ਜੀ ਨਹੀਂ ਕਰਦਾ ਕੋਈ।
ਮੇਰਾ ਮੇਰਾ ਵੀ ਨੀ ਕੋਈ ਦਿਮਾਗ, ਭਾਵੇਂ ਕੁੜੀ ਤਾਂ ਆਪਦਾ ਕੋਠੇ ਤੇ ਗਈ ਹੈ, ਕੋਈ ਪਰਾਂ ਉਰਾਂ ਗਈ ਹੋਵੇ ਫੇਰ ਵੀ ਕਹੇ ਤੂੰ।
ਸਾਰਾ ਦਿਨ ਤਾਂ ਫੋਨ 'ਚ ਲੱਗੀ ਰਹਿੰਦੀ ਆ। ਮੈਨੂੰ ਇਹ ਨਹੀਂ,
ਫੋਨ ਤੇ ਤਾਂ ਟਾਈਮ ਪਾਸ ਕਰਦਾ ਜਵਾਕ, ਹੋਰ ਕੀ ਕਰੇ ਹੁਣ ਜਦੋਂ ਦਿਨ ਨਹੀਂ ਲੰਘਦਾ।
ਮੇਰੀ ਗੱਲ ਸੁਣ, ਊਂ ਫੋਨ ਦੇਖਦੀ ਹੋ ਮੈਂ ਕਹਿਦਾ ਕੁਛ ਦੇਖਦੀ ਆ, ਸਾਰਾ ਦਿਨ ਫੋਨ ਤੇ ਗੱਲਾਂ ਹੀ ਨਹੀਂ ਮੁੱਕਦੀਆਂ ਉਹਦੀਆਂ। ਗੱਲ ਕਰਦੀ ਕਿਹਦੇ ਨਾਲ? ਪ੍ਰਾਹੁਣੇ ਨਾਲ ਉਹਦੀ ਨਹੀਂ ਬਣਦੀ ਹੈਂ, ਹੋਰ ਗੱਲ ਕਰਦੀ ਕਿਹਦੇ ਨਾਲ ਉਹ? ਮੈਨੂੰ ਐਂ ਤਾਂ ਦੱਸ ਦੇ।
ਕੋਈ ਭੂਆ ਨਾ ਮਾਸੀ ਚਾਚੀ ਸੌ ਹੈ, ਕਿਹੜਾ ਇੱਕ ਅੱਧਾ ਹੁੰਦਾ ਯਾਰ।
ਮੇਰੀ ਗੱਲ ਸੁਣ, ਜੇ ਭੂਆ ਵਰਗੇ ਫੋਨ ਕਰਨਗੇ ਤਾਂ ਉਹ ਮੇਰੇ ਨਾਲ ਵੀ ਗੱਲ ਕਰਨਗੇ।
ਗਾਹਾਂ ਹੋ ਸਕਦਾ ਉੱਥੋਂ ਪਿੰਡੋਂ ਆਉਂਦਾ ਹੋਵੇ ਫੋਨ, ਉੱਥੇ ਵੀ ਆਂਢ ਗੁਆਂਢ ਸੀਗਾ, ਉਹਨਾਂ ਨਾਲ ਤਾਂ ਮੇਲ ਵਰਤਨ ਸੀਗੇ ਹੀ, ਅਗਲਾ ਸੁੱਖ ਦੁੱਖ ਤਾਂ ਪੁੱਛ ਹੀ ਲੈਂਦਾ ਫੋਨ ਕਰਕੇ। ਫੇਰ ਕੀ ਹੋ ਗਿਆ ਜੇ ਰੌਲਾ ਕਰਕੇ ਘਰੇ ਆ ਗਈ?
ਚੱਲ ਮੈਂ ਨਹੀਂ ਕੁਛ ਕਹਿੰਦੀ, ਤੂੰ ਚੁੱਪ ਕਰਕੇ ਨਾ ਉਹਦਾ ਤੇਰਾ ਫੋਨ ਫੜ ਲੈ, ਫੋਨ ਫੜ ਕੇ ਤੂੰ 4 ਦਿਨ ਆਪਦੇ ਕੋਲੇ ਰੱਖ, ਸੇਕੜਾ ਆਪਾਂ ਨੂੰ ਪਤਾ ਤਾਂ ਲੱਗੂ ਵੀ ਫੋਨ ਆਉਂਦਾ ਕਿਹਦਾ ਗਾ।
ਕੋਈ ਨਹੀਂ, ਫੜ ਲੂੰਗਾ ਫੋਨ, ਤੂੰ ਜਾ ਪਾਣੀ ਲਿਆ ਕੇ ਦੇ।
ਮੇਰੀਆਂ ਗੱਲਾਂ ਤੇ ਨਾ ਕੋਈ ਅਸਰ ਕਰੇ।
ਆਉਣ ਸਾਰ ਐਂ ਨਹੀਂ ਦੇਖਣਾ ਬੰਦਾ ਥੱਕਿਆ ਆਇਆ, ਅੱਕਿਆ ਆਇਆ, ਖੇਤੋਂ ਆਇਆ, ਕੀ ਕਰਦਾ ਹੈ, ਨਾ ਤਾਂ ਐਂ ਪੁੱਛਣਾ ਹੈਗਾ ਵੀ ਤੂੰ ਕਰਦਾ ਕੀ ਹੈ, ਕੀ ਚੀਜ਼ ਦੀ ਤੈਨੂੰ ਲੋੜ ਹੈਗੀ। ਮੁੜਕੋ ਮੁੜਕੀ ਤਾਂ ਬਾਹਰੋਂ ਹੋਏ ਤੁਰੇ ਆਉਣੇ ਆ, ਆਉਣ ਸਾਰ ਇਹ ਲੱਗ ਜਾਣਗੇ। ਇਹ ਸੁੱਖ ਦਾ ਸਾਹ ਤਾਂ ਆ ਜੇ ਬੰਦੇ ਨੂੰ ਪਾਣੀ ਧਾਣੀ ਪੁੱਛ, ਫਿਰ ਤੂੰ ਗੱਲ ਕਰ। ਲੋੜਾ ਆ ਗਿਆ ਇਹਦੇ ਵਾਲਾ ਵੀ।
ਉਰੇ ਫੜਾ ਲਈ ਤੇਰਾ ਫੋਨ ਤੇ, ਸਾਰਾ ਦਿਨ ਫੋਨ ਤੇ ਹੀ ਲੱਗੀ ਰਹਿੰਦੀ ਆ।
ਭਾਬੀ ਕੀ ਆ, ਮੇਰਾ ਫੋਨ ਦੇ ਉਰਾਂ।
ਹੁਣ ਤੈਨੂੰ ਕੰਮ ਧੰਦਾ ਦੀਂਦਾ ਨੀ ਕੋਈ ਕਰਨ ਵਾਲਾ? ਸਾਰਾ ਦਿਨ ਚਿੱਟੜੀ ਬਣ ਕੇ ਲੱਗੀ ਰਹਿੰਦੀ ਆ ਫੋਨ ਤੇ।
ਕੀ ਕੰਮ ਕਰਾਂ, ਸਾਰਾ ਕੰਮ ਕਰ ਤਾਂ ਦਿੱਤਾ।
ਨਾ ਤੂੰ ਐ ਤੂੰ ਆਪਦੇ ਭਰਾ ਨੂੰ ਕੀ ਕਿਹਾ ਹੈਗਾ ਜਿਹੜਾ ਤੇਰੀਆਂ ਗੱਲਾਂ 'ਚ ਹੀ ਆ ਗਿਆ ਉਹ?
ਭਾਬੀ ਮੈਂ ਕੀ ਕਹਿਣਾ ਗਾ, ਹੱਦ ਆ ਤੇਰੇ ਵਾਲੀ ਤਾਂ, ਤੂੰ ਤਾਂ ਊਈਂ ਮੇਰੇ ਨਾਲ ਲੜਦੀ ਰਹਿੰਦੀ। ਹੁਣ ਤੈਨੂੰ ਕੋਈ ਕੰਮ ਨਹੀਂ ਸੀ, ਬਸ ਮੇਰੇ ਨਾਲ ਲੜਨ ਆ ਗਈ ਅੰਦਰ ਵੀ ਮੈਂ ਲੜ ਲਾਂ ਹੁਣ ਜਾ ਕੇ ਉਹਦੇ ਨਾਲ।
ਫਿਰ ਤੂੰ ਇੰਨੀ ਗਰਮੀ 'ਚ ਬੈਠੀ ਕੀ ਕਰਦੀ? ਤੂੰ ਜੇ ਤੂੰ ਫੋਨ ਦੇਖਣਾ ਤੂੰ ਬਾਹਰ ਆ ਕੇ ਦੇਖ ਲੈ। ਫੋਨ ਤਾਂ ਲੈ ਕੇ ਬਹਾਨਾ ਲੱਗੀ ਰਹਿੰਦੀ ਆ ਗੱਲਾਂ ਮਾਰਨ।
ਹੁਣੀ ਲਾਈਟ ਗਈ ਆ, ਠੀਕ ਆ, ਗਰਮੀ ਨੂੰ ਜੇ ਤੁਹਾਨੂੰ ਗਰਮੀ ਲੱਗਦੀ ਤੁਸੀਂ ਨਾ ਆਓ ਇੱਥੇ, ਮੈਨੂੰ ਨੀ ਲੱਗਦੀ ਗਰਮੀ।
ਬੋਲਦੀ ਦੇਖ ਕਿਵੇਂ ਆ, ਕਿੱਡੀ ਲੁਤਰੋ ਚੱਲਦੀ ਹੈ, ਝਿਪਦੀ ਤਾਂ ਹੈ ਹੀ ਨਹੀਂ ਕਿਸੇ ਵੇਲੇ।
ਭਾਬੀ ਕੀ ਚੀਫਾਂ ਮੈਂ, ਜੇ ਚੀਫਣ ਵਾਲੀ ਗੱਲ ਹੋਵੇ ਤਾਂ ਮੈਂ ਚੀਫ ਜਾ, ਨਾਲੇ ਤੇਰੀਆਂ ਤਾਂ ਹੋਰ ਹੀ ਗੱਲਾਂ ਉਰਲੀਆਂ ਪਰਲੀਆਂ ਹੀ ਮਾਰੀ ਜਾਂਦੀ ਰਹਿੰਦੀ ਆ, ਤੂੰ ਐਂ ਹੋ ਗਿਆ ਵਾਹ ਹੋ ਗਿਆ। ਤੂੰ ਚਾਹੁੰਦੀ ਕੀ ਆ ਮੇਰੇ ਤੋਂ ਵੀ ਮੈਂ ਆਪਦੇ ਪਿੰਡ ਵਗ ਜਾ?
ਬਸ ਆਹ ਫੋਨ ਨਾ ਹੁਣ ਤੂੰ ਮੈਥੋਂ ਮੰਗੇ।
ਭਾਬੀ ਐਂ ਥੋੜੀ ਹੁੰਦਾ, ਮੇਰਾ ਫੋਨ ਦੇ ਦੇ ਅੜਿਆ, ਲੈ ਕੋਈ ਫੋਨ ਨਾ ਮੰਗੀ, ਇਹ ਚ ਇਹ ਕੀ ਗੱਲ ਹੋਈ ਤੇਰੀ ਲੈ।
ਜੇ ਤੂੰ ਕੋਈ ਦੇਖਣਾ ਹੁੰਦਾ ਨਾ ਕੁਛ ਮੇਰੇ ਫੋਨ ਤੇ ਦੇਖ ਲਿਆ ਕਰ, ਇਹ ਫੋਨ ਨਹੀਂ ਮੈਂ ਤੈਨੂੰ ਦਿੰਦੀ ਹੈਗੀ।
ਭਾਬੀ ਚੁੱਪ ਕਰਕੇ ਨਾ ਮੇਰਾ ਫੋਨ ਦੇ ਦੇ, ਨਹੀਂ ਮੈਂ ਵੀਰੇ ਨੂੰ ਦੱਸ ਦੂੰ ਹੁਣੀ।
ਤੂੰ ਚਾਹੁੰਦੀ ਕੀ ਆ?
ਤੂੰ ਦੱਸ ਪਹਿਲਾਂ ਮੈਨੂੰ ਤੂੰ ਕੀ ਚਾਹੁੰਦੀ ਆ, ਮੈਂ ਤਾਂ ਕਦੇ ਚੰਗੀ ਮਾੜੀ ਤੈਨੂੰ ਕੁਛ ਕਹੀ ਨਹੀਂ।
ਨਾ ਫਿਰ ਤੂੰ ਭਰਾ ਨੂੰ ਦੱਸ ਕੇ ਸਾਡੇ ਤੇ ਕਲੇਸ਼ ਪਵਾਉਣੀ ਆ ਤੂੰ।
ਫਿਰ ਤੂੰ ਮੇਰਾ ਫੋਨ ਫੜ ਹੀ ਨਾ, ਹੁਣ ਜੇ ਫੋਨ ਫੜੇਂਗੀ ਤਾਂ ਮੈਂ ਦੱਸੂਗੀ।
ਮੈਂ ਫੋਨ ਨਹੀਂ ਦਿੰਦੀ ਹੈਗੀ ਨਾ, ਜੇ ਤੂੰ ਉਹਦੇ ਭਰਾ ਨੂੰ ਦੱਸਣਾ ਵੀ ਮੈਥੋਂ ਫੋਨ ਫੜ ਲਿਆ ਭਾਬੀ ਨੇ, ਫਿਰ ਦੇਖੀ।
ਭਾਬੀ ਜੇ ਤੂੰ ਮੈਨੂੰ ਫੋਨ ਨਾ ਨਾ ਦਿੱਤਾ ਮੈਂ ਪੱਕਾ ਦੱਸੂਗੀ ਬਾਈ ਨੂੰ, ਚਾਹੇ ਜੋ ਮਰਜ਼ੀ ਹੋ ਜੇ। ਉਹੀ ਮੇਰੇ ਨਾਲ ਲੜੀ ਜਾਊਗੀ ਬਿਨਾਂ ਗੱਲ ਤੋਂ, ਮੈਂ ਕਦੇ ਨਹੀਂ ਕੁਛ ਚੰਗੀ ਮਾੜੀ ਕਹੀ ਤੈਨੂੰ।
ਚੱਲ ਕੋਈ ਨਾ, ਦੇਖਦੇ ਤੂੰ ਫੋਨ ਕਿਵੇਂ ਫੜੇਂਗੀ ਮੈਂ।
ਭਾਬੀ, ਫੋਨ ਪਿੱਛੇ ਨਾ ਮੈਨੂੰ ਬਾਈ ਨੂੰ ਦੱਸਣਾ ਪਊਗਾ, ਠੀਕ ਆ? ਨਹੀਂ ਮੈਂ ਕੁਛ ਨਹੀਂ ਦੱਸਦੀ, ਲੈ ਦੇ ਦੇ ਫੋਨ।
ਫਿਰ ਤੂੰ ਮੇਰਾ ਫੋਨ ਲੈ ਲੈ।
ਤੇ ਭਾਬੀ ਤੇਰਾ ਫੋਨ ਕਿਉਂ ਲਾਵਾਂ ਮੈਂ? ਮੇਰਾ ਇਹਦੇ 'ਚ ਸਾਰਾ ਕੁਛ ਆ, ਮੈਂ ਇੰਸਟਾਗ੍ਰਾਮ ਵਗੈਰਾ ਦੇਖਦੀ ਆ। ਲੈ ਹੱਦ ਆ ਤੇਰੇ ਵਾਲੀ ਤਾਂ।
ਫਿਰ ਇਹੋ ਜਿਹਾ ਇੰਸਟਾਗ੍ਰਾਮ ਤੇ ਮੇਰੇ ਫੋਨ ਤੇ ਵੀ ਚੱਲਦਾ, ਇਹ ਤੇ ਕੋਈ ਲੈਦਾ ਚੱਲਦਾ ਗਾ।
ਭਾਬੀ ਮੈਂ ਨਾ ਰੀਲ ਰੂਲ ਪਾਉਣੀ ਹੁੰਦੀ ਆ ਕੋਈ, ਦੇ ਦੇ ਮੇਰਾ ਫੋਨ ਚੁੱਪ ਕਰਕੇ।
ਸ਼ਰਮ ਨਹੀਂ ਮੰਨਦੀ, ਰੀਲ ਪਾਉਂਦੀ ਖਸਮ ਨਾਲ ਟੁੱਟ ਕੇ ਬਹਿ ਗਈ। ਐਂ ਨੀ ਕਹਿੰਦੀ ਵੀ ਲੋਕ ਕੀ ਕਹਿਣਗੇ।
ਫੇਰ ਕੀ ਹੁੰਦਾ? ਕਹੀ ਜਾਣ ਦੇ, 100 ਕੁੱਤਾ ਭੌਂਕਦਾ, ਭੌਂਕੀ ਜਾਣ ਦੇ, ਮੈਨੂੰ ਨੀ ਲੋਕਾਂ ਲੋਕਾਂ ਦੀ ਪਰਵਾਹ ਹੈਗੀ। ਨਾਲੇ ਮੇਰਾ ਫੋਨ ਦੇ ਦੇ।
ਲੋਕਾਂ ਦੀ ਪਰਵਾਹ ਕਰਨੀ ਸਿੱਖਾਂ, ਲੋਕ ਕੀ ਕਹਿਣਗੇ ਵੀ ਤਾਈਓ ਉੱਥੇ ਨਹੀਂ ਬਸੀ ਹੈਗੀ ਜਿਹੜੀ ਇੱਥੇ ਆ ਕੇ ਬਹਿ ਗਈ।
ਕਹੀ ਜਾਂਦੇ ਫਿਰ ਭੌਂਕੀ ਜਾਣ ਦੇ, ਮੈਨੂੰ ਨੀ ਲੋਕਾਂ ਦੀ ਪਰਵਾਹ ਹੈਗੀ। ਤੁਸੀਂ ਕਰੋ ਲੋਕਾਂ ਦੀ ਪਰਵਾਹ, ਲੋਕਾਂ ਵਾਸਤੇ ਥੋੜੀ ਜ਼ਿੰਦਗੀ ਮਿਲੀ ਆ। ਹੱਦ ਆ ਤੇਰੇ ਵਾਲੀ ਤਾਂ ਜਮਾਂ ਹੀ।
ਕੋਈ ਨਾ, ਫੋਨ ਨਹੀਂ ਫਿਰ ਮਿਲਦਾ ਹੈਗਾ।
ਭਾਬੀ ਫੋਨ ਦੇ ਦੇ। ਮੈਂ ਤਾਂ ਕਹਿੰਦੀ ਸੀ ਕਾਹਨੂੰ ਬਾਈ ਨੂੰ ਦੱਸਣਾ, ਹੁਣ ਨਾ ਮੈਨੂੰ ਬਾਈ ਨੂੰ ਦੱਸਣਾ ਹੀ ਪਊਗਾ। ਇਹ ਤਾਂ ਸਮਾਰ ਕੇ ਛਿੱਤਰ ਪਵਾਉਂਗੀ ਮੈਂ। ਹੱਦ ਵਾਲੇ ਦੇ ਹੜੇ ਤਾਂ ਪਤਾ ਨਹੀਂ ਮੰਗਦੀ ਕੀ ਆ ਇਹ ਮੇਰੇ ਤੋਂ। ਫੋਨ ਤਾਂ ਮੈਂ ਲੈ ਕੇ ਹੀ ਖੜਾ ਛੱਡੂ, ਕੋਈ ਨੀ ਬਾਈ ਨੂੰ ਦੱਸੂ ਮੈਂ। ਬਾਈ।
ਹਾਂ ਤੇਰਾ ਨਾਂ ਵੀਰਪਾਲ।
ਬਾਈ ਆਹ ਦੇਖ ਲਾ ਹੁਣ, ਫਿਰ ਕਹੇਗਾ ਨਾ ਤੂੰ ਭਾਬੀ ਨੂੰ ਐਂ ਬੋਲਦੀ ਆ। ਭਾਬੀ ਨੇ ਨਾ ਜਾ ਕੇ ਮੇਰੇ ਹੱਥ 'ਚੋਂ ਫੋਨ ਖੋਲਿਆ।
ਕਿਉਂ?
ਕੀ ਪਤਾ, ਪਤਾ ਨੀ ਕਿਉਂ ਮੇਰੇ ਤੇ ਇੰਨਾ ਲੱਗਦੀ ਆ, ਨਾਲੇ ਮੈਂ ਜਮਾ ਨੀ ਚੰਗੀ ਮਾੜੀ ਕਦੇ ਗੱਲ ਕਹੀ, ਸੌ ਕੁਛ ਬੋਲਦੀ ਆ।
ਫੋਨ ਫਾਨ ਨਾ ਲਾਉਣਾ ਹੋਵੇ ਵੀਰਪਾਲ ਉਹਨੇ।
ਬਈ ਜੇ ਫੋਨ ਲਾਉਣਾ ਹੁੰਦਾ ਤੂੰ ਹੀ ਮੰਗ ਲੈਂਦੀ ਮੇਰੇ ਤੋਂ, ਖੋਲਿਆ ਜਾ ਕੇ ਮੇਰੇ ਹੱਥ 'ਚੋਂ ਫੋਨ। ਬੜਾ ਪੁੱਠਾ ਬੋਲੀ, ਨਾਲੇ ਮੈਂ ਤਾਂ ਦੱਸਦੀ ਨੂੰ ਵੀ ਮੈਨੂੰ ਤਾਂ ਸ਼ਰਮ ਆਉਂਦੀ ਆ।
ਚੱਲ ਕੋਈ ਨਹੀਂ, ਦੇ ਦੂਗੀ, ਉਹਨੇ ਕੀ ਕਰਨਾ ਹੈਗਾ।
ਬਈ ਮੈਨੂੰ ਨੀ ਪਤਾ, ਤੂੰ ਨਾ ਫੋਨ ਮੈਨੂੰ ਲੈ ਕੇ ਦੇ ਭਾਬੀ ਤੋਂ ਬੋਲ ਮਾਰ ਕੇ, ਐਵੇਂ ਮੈਂ ਉਹਨੂੰ ਕੁਛ ਬੋਲ ਪਊਂਗੀ ਫਿਰ ਇੱਥੇ ਕਲੇਸ਼ ਪਊਗਾ। ਨਾਲੇ ਬਈ ਐਂ ਕਰ, ਮੇਰੇ ਸਹੁਰੇ ਗੱਲ ਕਰਕੇ ਮੈਨੂੰ ਤਾਂ ਉੱਥੇ ਹੀ ਛੱਡਿਆ, ਉੱਥੇ ਠੀਕ ਆ ਮੈਂ ਤਾਂ।
ਐਂ ਕਿਵੇਂ ਛੱਡਿਆ? ਕਿਸੇ ਗੱਲ ਤੇ ਹੀ ਛੱਡ ਕੇ ਆਵਾਂਗੇ। ਕੋਈ ਨਹੀਂ, ਦੇ ਦੂ ਫੋਨ, ਮੈਂ ਕਹਿ ਦੂੰਗਾ।
ਬਈ ਭਾਬੀ ਨੂੰ ਨਾ ਇਹੀ ਆ ਜ਼ਿਆਦਾ, ਉਹਨੂੰ ਇਹੀ ਗੱਲ ਦਾ ਮਸਲਾ ਹੈਗਾ ਵੀ ਮੈਂ ਇੱਥੇ ਆ, ਉਹ ਨੀ ਚਾਹੁੰਦੀ ਵੀ ਮੈਂ ਇੱਥੇ ਰਹਾਂ।
ਨਹੀਂ, ਐਂ ਨਹੀਂ ਕਮਲ ਕੇ, ਉਹ ਐਂ ਨਹੀਂ ਸੋਚਦੀ ਖੈਰ। ਊਈਂ ਕੋਈ ਹੋ ਗਿਆ ਹੁਣ, ਉਹਨੇ ਆਖਿਆ ਵੀ ਮੋਬਾਈਲ ਇਹਦਾ ਦੇਖ ਲੈ, ਮੈਂ ਕੋਈ ਨਹੀਂ ਇਹਨੂੰ ਫੜ ਲੈਣ ਦੇ, ਫਿਰ ਕੀ ਹੁੰਦਾ, ਆਪਾਂ ਲੈ ਲਾਂਗੇ।
ਬਾਈ ਤੂੰ ਤਾਂ ਉਹੀ ਭੋਲੀਆਂ ਗੱਲਾਂ ਕਰਦਾ। ਨਾਲੇ ਉਹਨੇ ਮੈਨੂੰ ਕਿਹਾ ਗਾ, ਕਹਿੰਦੀ ਜੇ ਫੋਨ ਦੇਖਣਾ ਤਾਂ ਮੇਰੇ ਵਾਲਾ ਦੇਖ ਲੈ, ਕਹਿੰਦੀ ਤੇਰਾ ਫੋਨ ਨੀ ਮਿਲਦਾ ਤੈਨੂੰ।
ਫਿਰ ਤੂੰ ਉਹਦਾ ਦੇਖ ਲੈ, ਉਹ ਤਾਂ ਕੀ ਹੈ।
ਬਾਈ ਫਿਰ ਆਪਦਾ ਫੋਨ ਤਾਂ ਆਪਦਾ ਹੀ ਹੁੰਦਾ ਗਾ, ਤੂੰ ਵੀ ਹੁਣ ਭਾਬੀ ਵਾਲੀਆਂ ਗੱਲਾਂ ਹੀ ਕਰਨ ਲੱਗ ਗਿਆ।
ਹਾਂ ਕਮਲੀ, ਇਹਦੇ ਚ ਕੀ ਹੁੰਦਾ ਹੈਗਾ? ਤੂੰ ਜਦੋਂ ਗੱਲ ਕਰਨੀ ਉਦੋਂ ਆਪਦੇ ਤੇ ਕਰ ਲੈ, ਜਿਹੜਾ ਮਰਜ਼ੀ ਦੇਖ ਲੈ।
ਫਿਰ ਉਹੀ ਤਾਂ ਗੱਲ ਆ ਨਾ, ਮੇਰਾ ਫੋਨ ਉਹ ਫੜਾਉਂਦੀ ਨੀ, ਨਾਲੇ ਫਿਰ ਕਹੀ ਜਾਊਗੀ ਮੇਰੇ ਫੋਨ ਦੀ ਬੈਟਰੀ ਲੋ ਕਰਤੀ, ਮੇਰਾ ਡਾਟਾ ਮੁਕਾਤਾ, ਐਂ ਕਰਤਾ, ਉਹ ਕਰਤਾ। ਆਪਦਾ ਫੋਨ ਆ, ਮੈਂ ਕੁਛ ਮਰਜ਼ੀ ਕਰਾਂ। ਨਾਲੇ ਉਹ ਕਿਹੜਾ ਮੈਨੂੰ ਇੱਥੋਂ ਲੈਤਾ ਮੈਂ ਫੋਨ, ਮੇਰੇ ਸਹੁਰਿਆਂ ਤੋਂ ਨੇ ਲੈ ਕੇ ਦਿੱਤਾ ਸੀ ਮੈਨੂੰ।
ਚੱਲ ਕੋਈ ਨਹੀਂ ਵੀਰਪਾਲ, ਗੁੱਸਾ ਨਹੀਂ ਕਰਦੇ ਹੁੰਦੇ, ਉਹਨੇ ਕੀ ਕਰਾਉਣਾ, ਫੜਾ ਦੂ, ਮੈਂ ਕਹਿ ਦੂੰਗਾ।
ਕਹਿ ਬਾਈ, ਬੋਲ ਮਾਰ ਕੇ ਹੁਣੀ ਫੜਾ ਮੈਨੂੰ ਤਾਂ ਲੈ ਕੇ ਦੇ।
ਲੈ ਕਹਿ ਦੇਣਾ, ਕੋਈ ਨਹੀਂ, ਮੈਂ ਫੜ ਕੇ ਫੜਾ ਦੇਣਾ। ਉਹਨੇ ਕੀ ਕਰਨਾ ਰੱਖ ਕੇ, ਉਹੀ ਕਈ ਵਾਰੀ ਕੋਈ ਰੀਲ ਚੜ ਗਈ ਹੋਣੀ ਆ, ਉਹਨੇ ਆਖਿਆ ਮੈਂ ਵੀ ਵੀਰਪਾਲ ਦਾ ਫੋਨ ਦੇਖ ਲਾਂ।
ਤੇ ਬਈ ਆਪਦਾ ਉਹਦੇ ਕੋਲ ਹੈਗਾ ਹੀ ਆ। ਇਹ ਕੀ ਗੱਲ ਹੋਈ? ਲੈ ਭਾਬੀ ਦੀ ਚੰਗੀ ਗੱਲ ਆ ਇਹ ਉਹਦੀ।
ਨਹੀਂ ਕੋਈ ਨਹੀਂ, ਤੂੰ ਫੋਨ ਹੀ ਦੇਖਣਾ, ਮੇਰੇ ਵਾਲਾ ਦੇਖ ਲੈ, ਮੈਂ ਫੜ ਕੇ ਦੇ ਦੇਣਾ।
ਬਾਈ ਮੈਂ ਨੀ ਤੇਰੇ ਵਾਲਾ ਫੋਨ ਦੇਖਣਾ, ਮੈਨੂੰ ਤਾਂ ਆਪਦਾ ਹੀ ਚਾਹੀਦਾ।
ਕੋਈ ਨਹੀਂ, ਮੈਂ ਫੜਾ ਦੇਣਾ ਫੜ ਕੇ ਉਹ ਤੋਂ। ਮਨਦੀਪ,
ਹੁਣ ਬੋਲਦੀ ਉਹ?
ਮਨਦੀਪ ਹੁਣ ਰਸੋਈ 'ਚ ਸੁਣਦਾ ਨਹੀਂ ਉਹਨੂੰ।
ਜਾਣ ਕੇ ਨਹੀਂ ਬੋਲਦੀ ਉਹ, ਉਹਨੂੰ ਪਤਾ ਗਾ ਵੀ ਫੋਨ ਮੰਗੂ, ਪਤਾ ਗਾ ਉਹਨੂੰ ਸਾਰਾ।
ਕੋਈ ਨਹੀਂ, ਮੈਂ ਫੜਾ ਦੇਣਾ ਫੜ ਕੇ,
ਬਾਈ ਮੇਰਾ ਫੋਨ ਲੈ ਕੇ ਦੇ ਦੇ ਹੁਣੀ।
ਹੁਣੀ ਲੈ ਕੇ ਦੇ ਦੇਣਾ, ਕੋਈ ਨਹੀਂ।
ਆਹੋ।
ਚੱਲ ਉਹਨੂੰ ਕਹਿ ਦਾਂ ਕੁੜੀ ਦਾ ਫੋਨ ਫੜਾ ਦੇ, ਹੋਰ ਕੀ ਹੈ ਫਿਰ। ਲੈ ਉਹ ਵੀ ਹਟਦੀ ਨਹੀਂ ਵਹਿਬਤਾਂ ਕਰਨ, ਕੁੜੀ ਦਾ ਫੋਨ ਪਤਾ ਨਹੀਂ ਕਿਉਂ ਫੜ ਲਿਆ। ਮਨਦੀਪ, ਉਰਾਂ ਆਈ।
ਕੀ ਆ, ਮੈਂ ਕੰਮ ਕਰੀ ਜਾਂਦੀ ਸੀ ਰਸੋਈ 'ਚ।
ਉਹ ਯਾਰ ਉਹਦਾ ਮੈਂ ਆਪਣੇ ਵੀਰਪਾਲ ਦਾ ਫੋਨ ਫੜਾ ਦੇ, ਉਹਦੀ ਮੇਰਾ ਫੋਨ ਖੋਹ ਲਿਆ ਭਾਬੀ ਨੇ।
ਫੋਨ ਖੋਲਿਆ? ਮੈਨੂੰ ਉਹਨੇ ਆਪ ਤਾਂ ਫੜਾਇਆ, ਉਹ ਪਈ ਸੀ ਨਹੀਂ ਚਾਰਜ ਪਾ ਦੇ।
ਹਾਂ, ਮੈਨੂੰ ਤਾਂ ਉਹਦੀ ਕਿ ਮੈਨੂੰ ਉਹਨੇ ਫੜਾਇਆ ਵੀ ਨਹੀਂ ਅੱਗੇ, ਫਿਰ ਤੂੰ ਖੋਹ ਲਿਆ।
ਲੈ ਮੈਂ ਹੁਣ ਫੋਨ ਉਹਦਾ ਫੁੱਲ ਹੋ ਗਿਆ, ਮੈਂ ਉੱਥੇ ਆਪਦਾ ਫੋਨ ਲਾਉ ਉਸ ਨੂੰ ਫੜਾਉਣ ਜਾਂਦੀ ਸੀ। ਤੇ ਕਿੱਡੀ ਵੈਬਤਨ, ਹੁਣ ਉਹ ਆਪਣੇ 'ਚ ਫਰਕ ਪਵਾਉਂਦੀ ਆ। ਆਪ ਹੀ ਫੋਨ ਫੜਾਇਆ ਕਿ ਭਾਬੀ ਮੇਰਾ ਫੋਨ ਚਾਰਜ ਪਾ ਦੇ, ਮੈਂ ਕਿਹਾ ਚੱਲ ਪਾ ਦਿੰਦੀ, ਉਹ ਪਈ ਸੀ।
ਕਿੱਧਰ ਭੱਗ ਗਈ ਹੁਣ?
ਮੈਨੂੰ ਕੀ ਪਤਾ ਕਿੱਧਰ ਗਈ ਆ, ਪਰ ਤਾਂ ਅੰਦਰ ਹੀ ਪਈ ਸੀਗੀ।
ਚੱਲ ਕੋਈ ਨਹੀਂ, ਪੁੱਛਦਾ। ਮੈਨੂੰ ਤਾਂ ਉਹ ਆਂਹਦੀ ਕਿ ਮੈਨੂੰ ਫੋਨ ਨਹੀਂ ਦਿੰਦੀ ਬਾਈ, ਮੇਰਾ ਫੋਨ ਫੜ ਕੇ ਫੜਾ।
ਆਹੀ ਤੇ ਫਿਰ ਉਹ 'ਚ ਵੈਬਤਾਂ ਨੇ।
ਹੁਣ ਉਹ ਜਾਣੇ ਜਾਂ ਤੂੰ ਜਾਣੇ ਕੀ ਗੱਲ ਹੋਈ ਹੈਗੀ, ਕਿਵੇਂ ਤੁਹਾਡੇ 'ਚ ਕੀ ਫੋਨ ਆਇਆ ਤੇਰੇ ਕੋਲੇ ਜਾਂ ਉਹਨੇ ਫੜਾਇਆ।
ਬਾਹਲੀਆਂ ਵੈਬਤਾਂ ਕਰਦੇ ਆ। ਹੁਣ ਕੁੜੀ ਦੀ ਮੈਨੂੰ ਉਹਦੀ ਸਮਝ ਨਹੀਂ ਆਉਂਦੀ ਵੀ ਉਹ ਚਾਹੁੰਦੀ ਕੀ ਹੈ। ਆਪ ਤਾਂ ਹੁਣ ਘਰੋਂ ਟੁੱਟ ਕੇ ਆ ਗਈ, ਹੁਣ ਆਪਾਂ ਨੂੰ ਵੀ ਤੋੜਨਾ ਚਾਹੁੰਦੀ ਆ ਉਹ।
ਉਹ ਚੱਲ ਮਾੜੀ ਮੋਟੀ ਗੱਲ ਦਾ ਤੂੰ ਵੀ ਨਾ ਗੁੱਸਾ ਕਰਿਆ ਕਰ, ਤੈਨੂੰ ਕਿੰਨੇ ਵਾਰੀ ਆਖਿਆ ਹੈਗਾ।
ਹੁਣ ਗੁੱਸੇ ਆਈ ਤੇ ਗੱਲਾਂ ਉਹ ਆਪ ਕਰਦੇ, ਅਗਲੇ ਮੇਰਾ ਫੋਨ ਖੋਹ ਕੇ ਲੈ ਗਈ। ਮੈਂ ਉਹਦੇ ਫੋਨ ਤੋਂ ਕੀ ਕਰਾਉਣਾ ਗਾ, ਮੇਰੇ ਕੋਲ ਆਪਦਾ ਫੋਨ ਹੈ ਨਹੀਂ।
ਬਸ ਫਿਰ ਤੂੰ ਉਹਨੂੰ ਫੜਾ ਦੇ, ਕਹਿ ਆ ਚੱਕ
ਲੈ ਫੜ, ਤੂੰ ਹੀ ਫੜਾ ਦੀ।
ਧਰ ਦੇ ਇੱਥੇ, ਮੈਂ ਫੜਾ ਦਾਂ ਮਾਰ ਕੇ ਬੋਲ।
ਹੱਦ ਹੋਈ ਪਈ ਆ ਉਹਦੇ ਵਾਲੀ, ਲੈ ਦੱਸ, ਆਪ ਹੀ ਫੜਾ ਕੇ ਤੇ ਆਪ ਹੀ ਪਿੱਛੋਂ ਹਾਂ ਹੀ ਕਹਿਤਾ ਕਿ ਫੋਨ ਖੋਹ ਲਿਆ। ਪਤਾ ਨਹੀਂ ਉਹ ਚਾਹੁੰਦੀ ਕੀ ਹੈ ਇਹੋ ਜਿਹੀਆਂ ਗੱਲਾਂ। ਉਹਨੂੰ ਐ ਵੀ ਲੈ ਮੈਨੂੰ ਕੁਛ ਸਮਝਾਉਣ ਲੱਗ ਜਾਂਦੇ, ਲੈ ਅੱਜ ਉਹਨੂੰ ਮੈਂ ਸਮਝਾਉਣੀ ਆ ਵੀ ਆਪਦੇ ਤਰੀਕੇ ਨਾਲ, ਹੋਰ ਤਾਂ ਕੋਈ ਹੁਣ ਉਹਦੀ ਪਾਰ ਨਹੀਂ ਚੱਲੀ ਹੈਗੀ। ਐਵੇਂ ਨਾ ਉਹਦੇ ਮਗਰ ਲੱਗ ਕੇ ਮੈਨੂੰ ਪੁੱਠਾ ਸਿੱਧਾ ਬੋਲਿਆ ਕਰ।
ਕੀ ਯਾਰ ਤੂੰ ਵੀ ਊਈਂ ਕਰੀ ਜਾਂਦੀ ਰਹਿੰਦੀ ਆ ਸਾਰਾ ਦਿਨ ਨਾ, ਕਾਹਦਾ ਕੁੜੀ ਘਰੇ ਆ ਗਈ, ਆਹੀ ਕਿਚਕਚੀਰਾ ਤੇਰਾ।
ਮੈਂ ਤਾਂ ਕਹਿੰਦੀ ਤੂੰ 4 ਦਿਨ ਘਰੇ ਰਹਿ ਲੈ, ਤੈਨੂੰ ਆਪ ਹੀ ਪਤਾ ਲੱਗ ਜੂ, ਮੈਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ।
ਕਰ ਹੋਰ ਫਿਰ ਕੀ ਕਰਨਾ ਪਊ, ਹੁਣ ਘਰੇ ਹੀ ਰਹਿਣਾ ਪਊਗਾ। ਮੈਂ ਖੇਤ ਦਾ ਕੰਮ ਖਰਾਬ ਹੋ ਜੂ।
ਫਿਰ ਜਦੋਂ ਸੱਚ ਜਾਣਨਾ ਹੋਵੇ ਨਾ, ਉਦੋਂ 4 ਦਿਨ ਘਰੇ ਰਹਿ ਕੇ ਹੀ ਪਤਾ ਲੱਗਦਾ ਹੁੰਦਾ।
ਕੀ ਕਾਹਦਾ ਸੱਚ ਯਾਰ, ਤੂੰ ਵੀ ਨਾ ਬਸ ਹਟਦੀ ਨੀ ਗੀ, ਵਹਿਮ ਤਾਂ ਤੇਰੇ 'ਚ ਵੀ ਹੈਗੀਆਂ।
ਨਾ ਉਹ ਤੈਨੂੰ ਤਾਂ ਮੇਰੇ 'ਚ ਹੀ ਵਹਿਬਤਾ ਦੀ ਜਿਹਨਾਂ ਦੇ ਭੈਣ 'ਚ ਨਹੀਂ ਕਮੀਆਂ ਦੀ ਨਹੀਂ। ਤਾਂ ਫੜਾ ਦੀ ਫੋਨ ਹੁਣ ਉਹਨੂੰ।
ਕੋਈ ਨੀ ਫੜਾ ਦੂੰਗਾ, ਜਾਂ ਕਰ ਲੈ ਕੰਮ ਤੂੰ।
ਐਵੇਂ ਮੈਥੋਂ ਗੁੱਤ ਪਟਾਊਗੀ, ਹੁਣ ਝੂਠੇ ਇਲਜ਼ਾਮ ਲਾਈ ਜਾਊਗੀ।
ਵੀਰਪਾਲ, ਆਪਦਾ ਫੋਨ ਲੈ ਆ ਚੱਕ ਕੇ। ਕੁੜੀ ਦਾ ਫੋਨ ਆਈ ਜਾਂਦਾ ਹੈਗਾ, ਕੌਣ ਹੈ?
ਹੈਲੋ।
Hello, hello, hello. ਕਮਾਲ ਹੈ ਯਾਰ, ਕੋਈ ਬੋਲਿਆ ਤਾਂ ਮੁੰਡਾ ਹੈਲੋ ਕਹਿ ਕੇ ਕੱਟਦਾ। ਜੇ ਉਹਦਾ ਘਰ ਵਾਲਾ ਨਾ ਲਾ ਕੇ ਦੇਖਦਾ ਹੋਵੇ ਨਵੇਂ ਨੰਬਰ ਤੋਂ। ਫੇਰ ਆ ਗਿਆ। ਹੈਲੋ। ਫੇਰ ਕੱਟਤਾ ਯਾਰ, ਲੋੜਾ ਆ ਗਿਆ। ਜੇ ਤੂੰ ਗੱਲ ਤਾਂ ਕਰ ਲਾ। ਚੱਲ ਇਹਦੀ ਗਲਤ ਗੁਲਤ ਲੱਗ ਜਾਂਦਾ ਕਿਸੇ ਤੋਂ।
ਐ ਬੰਦਾ ਬੋਲੀ ਜਾਂਦਾ ਯਾਰ, ਕੌਣ? ਫੋਨ ਯਾਰ ਕਿਸੇ ਨੂੰ ਫੜਾਉਂਦੀ ਤਾਂ ਹੁੰਦੀ ਨਹੀਂ, ਇਹਦੇ ਭਾਈ ਤਾਂ ਨਹੀਂ ਕਿਤੇ। ਦੁਬਾਰੇ ਲਾ ਕੇ ਦੇਖਿਆ। ਫੇਰ ਬੰਦਾ ਬੋਲੀ ਜਾਂਦਾ, ਭੈਣ ਚੋ ਬੰਦਾ ਬੋਲੀ ਜਾਂਦਾ, ਫੋਨ ਵੀ ਨਹੀਂ ਚੱਕਦੀ। ਉਹਨੂੰ ਐਂ ਨਹੀਂ ਵੀ ਅਕਲ ਵੀ ਭੈਣ ਚੋ ਫੋਨ ਲਾਈ ਜਾਂਦਾ ਬੰਦਾ, ਦੇਖ ਤਾਂ ਲੈ ਟਾਈਮ ਦੇਖ ਕਿੰਨਾ ਹੋ ਗਿਆ, ਤੂੰ ਧੁੱਪੇ ਖੜਾ ਮੈਂ, ਗਰਮੀ ਆ, ਮੁੜਕੋ ਮੁੜਕੀ ਹੋਇਆ ਪਿਆ, ਬੁਰਾ ਹਾਲ ਹੈ ਯਾਰ। ਭੈਣ ਚੋ ਪੈਸੇ ਲੈਣੇ ਸੀ, ਹੁਣ ਇਹਨੂੰ ਪਤਾ ਵੀ ਪੈਸੇ ਮੰਗੂ, ਕਾਹਨੂੰ ਫੋਨ ਚੱਕਦੀ ਹੈ। ਊਂ ਕਹੂ ਮੇਰਾ ਐਂ ਕਰਦੇ, ਐਂ ਕਰਦੇ, ਐਂ ਕਰਦੇ, ਮੈਂ ਕਦੇ ਜਵਾਬ ਨਹੀਂ ਦਿੱਤਾ। ਅੱਜ ਮੈਨੂੰ ਪੈਸਿਆਂ ਦੀ ਲੋੜ ਸੀ, ਫੋਨ ਨਹੀਂ ਚੱਕਦੀ ਲੈ, ਭਾਈ ਨੂੰ ਫੜਾਤਾ ਆਪਦੇ। ਬਹੁਤ ਕੁੱਤੀ ਹੈ ਇਹ ਵੀ ਯਾਰ ਜਨਾਨੀ, ਕੀ ਕਰੀਏ ਇਹਦਾ।